ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰਸ਼ਨ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਦੋਂ ਛੱਡਿਆ ਸੀ? ਇਸ ਦੇ ਆਪਸ਼ਨ ਹਨ 5 ਪੋਹ ਨੂੰ ਜਾਂ 6 ਪੋਹ ਨੂੰ ਜਾਂ 7 ਪੋਹ ਨੂੰ ਜਾਂ 8 ਪੋਹ ਨੂੰ। ਇਸ ਦਾ ਸਹੀ ਜਵਾਬ ਦੇਣ ਲਈ ਤੁਹਾਡੇ ਕੋਲ 10 ਸਕਿੰਟ ਹਨ। 10, 9, 8, 7, 6, 5, 4, 3, 2, 1। ਇਸ ਦਾ ਸਹੀ ਜਵਾਬ ਹੈ 6 ਪੋਹ ਨੂੰ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣ ਤਾਂ ਮੇਰੀ ਵੀਡੀਓਜ਼ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ।